ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧ ਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ, ਗੁੰਮਰਾਹ ਕਰ ਰਹੇ ਸੀ, ਲੋਕਾਂ ਦੀ ਲੁੱਟ ਖੋਹ ਹੋ ਰਹੀ ਸੀ, ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ। ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ। ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ, ਤੇ ਉਹ ਮੁਹਿੰਮ ਜਿਹੜੀ ਅਸੀਂ ਚਲਦੀ ਚਲਦੀ ਮੁਹਿੰਮ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਰੇਤਗੜ੍ਹ, ਉਹਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ, ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ। ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ ਇੱਕ ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ। ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ, ਕੁਝ ਰੁਝੇਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ। ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ, ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ। ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਪਾਲ ਦਾਸ ਉਹਦਾ ਨਾਮ ਹੈ। ਸੋ ਦੂਜੇ ਪਹਿਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ। ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ, ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ। ਪੈਰੇ ਨੰਬਰ ਤਿੰਨ ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਬੀ ਹੋ ਸਕਦੀ ਹੈ। ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ, ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ। ਸੋ ਇਹ ਵੀ ਸਭ ਮਨ ਘੜਤ ਸੀਗਾ। ਔਰ ਪੈਰਾ ਨੰਬਰ ਚਾਰ ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਆ ਸਾਡਾ, ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ। ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ। ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ। ਪੈਰਾ ਨੰਬਰ ਪੰਜ ਵਿੱਚ ਉਹਨੇ ਲਿਖਾਇਆ ਸੀ ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾਹ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ। ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ, ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ, ਲੋਕਾਂ ਨੂੰ ਕੀਤਾ ਜਾ ਰਿਹਾ ਗੁੰਮਰਾਹ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ ਉਹਦੇ।